ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ, ਠੀਕ ਠਾਕ ਹੋ? ਪਰਮਾਤਮਾ ਸਾਰਿਆਂ ਨੂੰ ਠੀਕ ਠਾਕ ਰੱਖੇ, ਚੜ੍ਹਦੀ ਕਲਾ 'ਚ ਰੱਖੇ। ਤੇ ਅਸੀਂ ਬਠਿੰਡੇ ਹਾਂ ਜੀ ਹਸਪੀਟਲ 'ਚ। ਇੱਕ ਦਿਨ ਪਹਿਲਾਂ ਵੀਡੀਓ ਪਾਈ ਸੀ ਨਾ, ਸਰਦਾਰ ਜੀ ਨੂੰ ਉਹ ਆ ਵੀ ਅਟੈਕ ਆਇਆ ਤੇ ਐਡਮਿਟ ਆਇਆ, stunt ਵਗੈਰਾ ਪਾਇਆ ਵਾ, ਤੇ ਤਾਂ ਹੀ ਨੀ ਵੀਡੀਓ ਆਈ ਮੇਰੇ ਨਾਲ। ਆ ਨੇੜੇ ਹੀ ਅਸੀਂ ਹਨਾ, ਹਸਪਤਾਲ ਦੇ ਵਿੱਚ ਹੀ ਮੈਂ ਖੜ੍ਹੀ ਹਾਂ ਬਾਹਰ, ਬਠਿੰਡਾ ਜਿੰਦਲ ਹਸਪੀਟਲ।
ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ, ਠੀਕ ਠਾਕ ਹੋ? ਪਰਮਾਤਮਾ ਸਾਰਿਆਂ ਨੂੰ ਠੀਕ ਠਾਕ ਰੱਖੇ, ਚੜ੍ਹਦੀ ਕਲਾ 'ਚ ਰੱਖੇ। ਤੇ ਬਹੁਤ ਦਿਨਾਂ ਬਾਅਦ ਅੱਜ ਵੀਡੀਓ ਪਾਉਣੀ ਹੈ। ਰੀਜਨ ਕੀ ਸੀ ਵੀ ਸਰਦਾਰ ਜੀ ਨੂੰ ਅਟੈਕ ਆ ਗਿਆ ਸੀਗਾ ਤੇ ਬਠਿੰਡੇ ਐਡਮਿਟ ਸੀਗੇ ਜਿੰਦਲ ਹਾਰਟ ਹਸਪੀਟਲ, ਤੇ ਬਸ ਉੱਥੇ ਬਿਜੀ ਸੀਗੇ। ਤੇ ਸੁਬਾਹ ਮੈਂ ਜਾਂਦੀ ਹਾਂ ਇਸ ਟਾਈਮ ਤੇ 8 ਕੁ ਵਜੇ ਜਾਂਦੀ ਹੁੰਦੀ ਹਾਂ ਤੇ ਮੈਂ ਉੱਧਰੋਂ 8 ਕੁ ਵਜੇ ਆ ਜਾਂਦੀ ਹਾਂ ਰਾਤ ਨੂੰ। ਫਿਰ ਕੋਈ ਨਾ ਕੋਈ ਚਲਿਆ ਜਾਂਦਾ। ਦੋ ਰਿਸ਼ਤੇਦਾਰ ਵੀ ਆ ਗਏ ਸੀਗੇ, ਦੋ ਤਿੰਨ, 5-6 ਦਿਨ ਉਹਨਾਂ ਨੇ ਕਢਾ ਤੇ ਵਿਚਾਰਿਆਂ ਨੇ। ਫਿਰ ਸਾਡੇ ਮੁੰਡਾ ਏਜੰਟ ਆ, ਉਹ ਤਿੰਨ ਚਾਰ ਦਿਨ ਕਢਾ ਤੇ, ਅੱਜ 12 ਦਿਨ ਹੋ ਗਏ ਆ ਤੇ ਹੁਣ ਠੀਕ ਹੈ ਕੱਲ੍ਹ ਦੇ। ਚਲੋ, ਤੇ ਉਹਨਾਂ ਦੇ stunt ਪਿਆ, ਤਿੰਨ ਨਾੜਾਂ ਬਲੌਕ ਸੀਗੀਆਂ। ਤੇ ਚਲੋ ਪਰਮਾਤਮਾ ਨੇ ਇੱਕ ਸਮਝ ਲਓ ਮੋੜ ਤੇ ਇੱਕ ਵੋਲਵ ਹੁੰਦਾ ਆਪਣੇ ਸਰੀਰ ਦੇ ਵਿੱਚ ਨਾ, ਦੋ ਵੋਲਵ ਹੁੰਦੇ, ਇੱਕ ਵੋਲਵ ਡੈਮੇਜ ਹੋ ਗਿਆ ਜਮੇ ਤੇ ਸਾਹ ਬਹੁਤ ਔਖਾ ਸੀ। stunt paya, ਭੈਣ ਭਰਾਵਾਂ ਦੀ ਅਰਦਾਸ ਨਾਲ ਬਸ ਜਾਨ ਬਚ ਗਈ। ਤਿੰਨ ਨਾੜਾਂ ਬਲੌਕ ਸੀਗੀਆਂ ਤੇ ਦੋ 'ਚ stunt ਪਾਤਾ, ਦੋ ਜ਼ਿਆਦਾ ਸੀ, ਇੱਕ 75% ਸੀ। ਉਹ ਡਾਕਟਰ ਸਾਹਿਬ ਕਹਿੰਦੇ ਸੀ ਦਵਾਈਆਂ ਨਾਲ ਠੀਕ ਕਰ ਦਾਂਗੇ। ਚਲੋ ਜੀ, ਪਤਾ ਨਹੀਂ ਕਿਹਨਾਂ ਦੀਆਂ ਦੁਆਵਾਂ ਲੱਗ ਗਈਆਂ ਹਨਾ। ਤੇ ਚਲੋ ਹੁਣ ਆਏਂ ਆ ਵੀ 4-5 ਸਾਲ ਜ਼ਿੰਦਗੀ ਵੱਧ ਗਈ, ਬਸ ਬੰਦੇ ਦੀ ਵੱਧ ਜਾਂਦੀ, ਹੋਰ ਕੀ ਆ। ਹੋਰ ਤਾਂ stunt ਦਾ ਤਾਂ ਕੋਈ ਪ੍ਰੋਪਰ, ਆਪ ਡਾਕਟਰ ਸਾਹਿਬ ਨੇ ਆਪ ਹੀ ਦੱਸਤਾ, ਕਹਿੰਦੇ ਕੋਈ ਪ੍ਰੋਪਰ ਇਲਾਜ ਹੈ ਨਹੀਂ ਗਾ ਵੀ ਕਦੋਂ ਵੀ ਇਹਦੀ ਆਪਣਾ ਪ੍ਰੋਬਲਮ ਸੀ, ਪਰ ਪਰਹੇਜ਼ ਬਾਹਲਾ ਰੱਖਣਾ, ਧਿਆਨ ਬਾਹਲਾ ਰੱਖਣਾ ਪੈਣਾ। ਅਸਲ 'ਚ ਨਾ ਮੋਢੇ 'ਚ ਦਰਦ ਹੋਇਆ ਸੀ, ਅਸੀਂ ਰਹਿ ਗਏ ਸਰਵਾਈਕਲ 'ਚ, ਸਰਵਾਈਕਲ 'ਚ ਰਹਿ ਗਏ, ਤਾਂ ਹੀ ਪ੍ਰੋਬਲਮ ਵਧੀ ਜ਼ਿਆਦਾ ਇੱਕਦਮ। ਫਿਰ ਅਸੀਂ ਆਦੇਸ਼ 'ਚ ਉੱਠ ਗਏ ਤੇ ਆਦੇਸ਼ 'ਚ ਵੀ ਚਲੋ ਉਹਨਾਂ ਨੇ ਆਏ ਆ ਸ਼ਾਮ ਤੱਕ ਟੈਸਟ ਟੁਸਟ ਕੀਤੇ, ਡਾਕਟਰ ਵਧੀਆ ਕਹਿੰਦੇ ਉੱਥੇ ਵੀ। ਤੇ ਸ਼ਾਮ ਨੂੰ ਡਾਕਟਰ ਸਾਹਿਬ ਨੂੰ ਮਿਲਾਏ, ਫਿਰ ਕਹਿੰਦੇ ਵੀ ਹੁਣ ਐਡਮਿਟ ਹੋ ਜੀ, ਤੁਹਾਨੂੰ ਬਹੁਤ ਜ਼ਿਆਦਾ ਅਟੈਕ ਦੀ ਪ੍ਰੋਬਲਮ ਆ। ਮੈਂ ਡਾਕਟਰ ਸਾਹਿਬ ਸਵੇਰੇ ਅਸੀਂ ਹੋਵਾਂਗੇ, ਕਿਉਂਕਿ ਅਸੀਂ ਕੋਈ ਪ੍ਰਬੰਧ ਨਹੀਂ, ਨਾਲੇ ਮੈਂ ਇਕੱਲੀ ਸੀ, ਤੇ ਵੀ ਤੁਸੀਂ ਇੱਕ ਵਾਰੀ ਟਰੀਟਮੈਂਟ ਕਰ ਦਿਓ। ਫਿਰ ਰਾਤ ਨੂੰ ਤਾਂ 12 ਵਜੇ ਜ਼ਿਆਦਾ ਹੀ ਪ੍ਰੋਬਲਮ ਆ ਗਈ, ਇੱਕਦਮ ਸਾਹ ਬੰਦ ਹੋ ਗਿਆ, ਦਰਦ ਬਹੁਤ ਜ਼ਿਆਦਾ ਹੋਣ ਲੱਗ ਗਿਆ ਅਤੇ ਬਸ ਜਮੇ ਅੱਖਾਂ ਉੱਖਾਂ ਮੀਚ ਗਏ ਸੀ। ਅਸੀਂ 12 ਵਜੇ ਲੈ ਕੇ ਗਏ ਹਾਂ। ਅਤੇ ਸਾਡੇ ਨਾ ਉਹ ਆਪਣੇ ਇੱਧਰ ਅਰਮਾਨ ਹੈ ਮੁੰਡਾ, ਉਹਦੇ ਡੈਡੀ ਸੀਗੇ, ਵਿਚਾਰੇ ਨੇ ਗੱਡੀ ਬਹੁਤ ਤੇਜ਼ ਭਜਾਈ ਸੀ, 12:30 ਸਮਝ ਲਓ ਉੱਥੇ ਲਾ ਤੀ ਗੱਡੀ। ਸਾਨੂੰ ਕਿਸੇ ਨੇ ਕਹਿ ਤਾ, ਕਹਿੰਦੇ ਜਿੰਦਰ ਹਾਰਟ ਦੇ ਚਲੇ ਜਾਓ, ਅਤੇ ਚਲੋ ਜਾਨ ਬਚਾ ਤੀ। ਅਤੇ ਇੱਕ ਨਾ ਜਿਹੜਾ ਉਹਨਾਂ ਨੂੰ ਕੋਈ ਵੋਲਵ ਹੁੰਦੇ ਉਹਨਾਂ ਦੀ ਪ੍ਰੋਬਲਮ, ਇੱਕ ਹਾਰਟ ਜਿਹੜਾ ਹੋ ਨਾ ਉਹ ਨਾਲ ਇੱਕ ਪੰਪਿੰਗ ਵਾਲੀ ਹੁੰਦੀ ਹੈ, ਉਹ ਪੰਪਿੰਗ ਦੇ ਸਪੋਰਟ ਹਾਰਟ ਨੂੰ ਦੇਣ ਵਾਸਤੇ ਇੱਕ ਉਹ ਪਾਈ ਹੋਈ ਸੀ, ਉਹ 5-6 ਦਿਨਾਂ ਬਾਅਦ ਉਹ ਕੱਢਤੀ ਵੈਸੇ ਤਾਂ। ਅਤੇ ਇੰਨੀ ਟੈਨਸ਼ਨ ਹੋਈ, ਮੈਂ ਵੀ ਉੱਥੇ ਪੌੜੀਆਂ 'ਤੇ ਡਿੱਗ ਪਈ। ਗੱਲ ਕਰੋ, ਮੇਰੀ ਬਾਂਹ ਬਚ ਗਈ ਹੈ ਹੁਣ ਤਾਂ ਠੀਕ ਆ, ਹੁਣ ਪੱਟੀ ਲਾਈ ਆ। ਮਸਲ ਪਾਟ ਗਿਆ ਸੀਗਾ। ਪਹਿਲਾਂ ਮੈਨੂੰ ਆਏਂ ਸੀ ਵੀ ਕਰੈਕ ਨਾ ਹੋ ਗਈ ਹੋਵੇ, ਪਰ ਬਚਾ। ਮੈਂ ਬਹੁਤ ਬੁਰੀ ਤਰ੍ਹਾਂ ਡਿੱਗੀ, ਸਾਰਾ ਸਟਾਫ ਭੱਜ ਕੇ ਆ ਗਿਆ, ਇੰਨਾ ਖੜਕਾ ਹੋਇਆ, ਟੈਨਸ਼ਨ ਹੀ ਹੋ ਗਈ ਬਾਹਲੀ ਜ਼ਿਆਦਾ। ਅਤੇ ਚਲੋ ਹੁਣ ਮੈਂ ਜਿਮੀ ਨੇ ਘੁਮਾ ਕੇ ਲਿਆ, ਅੱਗੇ ਤਾਂ ਕੋਈ ਨਾ ਕੋਈ ਹੋਰ ਘੁਮਾਉਂਦਾ ਹੁੰਦਾ, ਅੱਜ ਮੈਂ ਘੁਮਾ ਕੇ ਲਈ ਆ ਕੇ ਵਿਚਾਰੀ ਨੂੰ। ਚਲੋ ਜੀ, ਪਰਮਾਤਮਾ ਨੇ ਦੁਬਾਰਾ ਜ਼ਿੰਦਗੀ ਦੇ ਤੀ। ਅਤੇ ਹੁਣ ਤਾਂ ਉਮਰ ਵੀ 60 ਕੁ ਸਾਲ ਦੀ, 60 62 62 ਕੁ ਸਾਲ ਦੀ ਆ। ਅਤੇ ਉਸ ਹਿਸਾਬ ਨਾਲ ਦਿਲ ਦੇ ਤਕੜੇ ਸੀ ਥੋੜ੍ਹੇ ਜਿਹੇ, ਤਾਂ ਕਰਕੇ ਝੱਲ ਗਏ, ਸਰੀਰ ਦੇ ਤਕੜੇ ਸੀ। ਨਹੀਂ ਬਹੁਤ ਜ਼ਿਆਦਾ ਪ੍ਰੋਬਲਮ ਤਾਂ ਆਈ ਸੀ। ਜਿੰਮਾ ਹੁਣ ਭੌਂਕੀ ਜਾਂਦਾ। ਜਿੰਮਾ ਜਦ ਮੈਂ ਆਉਂਦੀ ਹਾਂ ਨਾ ਸ਼ਾਮ ਨੂੰ, ਮੈਂ 8 ਕੁ ਵਜੇ ਆ ਜਾਂਦੀ ਹਾਂ, ਅਤੇ ਉਦੋਂ ਇੰਨਾ ਖੁਸ਼ ਹੁੰਦੀ, ਭੱਜੀ ਫਿਰਦੀ, ਕਿਉਂਕਿ ਕੋਈ ਹੁੰਦਾ ਨਹੀਂ ਘਰੇ, ਲੋਕ ਲਾ ਕੇ ਚਲੇ ਜਾਈਦਾ ਵਿਚਾਰੀ ਨੂੰ। ਸਾਰਾ ਦਿਨ ਸਾਹਮਣੇ ਉਹ ਮੁੰਡਾ ਵਿਚਾਰਾ ਕਦੇ ਉਹ ਪਾਣੀ ਪਿਆ ਗਿਆ ਉਹਨੂੰ, ਮਾੜਾ ਮੋਟਾ ਕੁਛ ਪਾ ਗਿਆ, ਬਸ ਐਂ ਹੁੰਦਾ ਵਾ। ਅਤੇ ਉਹ ਵੀ ਜਵਾਕ, ਉਹ ਵੀ ਬਾਹਲਾ ਚਿਰ ਬੈਠਦਾ ਨਹੀਂ ਆ, ਬੈਠ ਜਾਂਦਾ ਹੁੰਦਾ ਘੰਟਾ ਖੰਡ।
ਹਾਂਜੀ, ਚਲੋ ਜੀ, ਸਰਦਾਰ ਜੀ ਨੂੰ ਕੱਲ੍ਹ ਛੁੱਟੀ ਮਿਲ ਗਈ, ਠੀਕ ਠਾਕ ਆ ਹੁਣ, ਵਧੀਆ। ਅਤੇ ਅੱਜ ਮੈਂ ਬਣਾ ਰਹੀ ਹਾਂ ਸਬਜ਼ੀ, ਇਹਦੇ ਵਿੱਚ ਇਕੱਲਾ ਬਸ ਲੂਣ ਅਤੇ ਮਾੜੀ ਜਿਹੀ ਕਾਲੀ ਮਿਰਚ ਅਤੇ ਹਲਦੀ ਬਸ, ਹੋਰ ਕੁਛ ਨਹੀਂ ਪਾਉਣਾ ਜਮਾਂ ਹੀ। ਉਹ ਕਹਿੰਦੇ ਫਿੱਕੀ ਵਾਂਗੂ ਸਬਜ਼ੀ ਦੇਣੀ ਆ, ਅਤੇ ਇੱਕ ਅੱਧੀ ਰੋਟੀ ਖਾ ਲੈਂਦੇ ਆ ਬਸ। ਅਤੇ ਹੁਣ ਠੀਕ ਆ ਜਮਾਂ। ਅਤੇ ਘਰੇ ਆ ਗਏ, 13 ਦਿਨਾਂ ਬਾਅਦ ਛੁੱਟੀ ਮਿਲੀ ਆ। ਅਤੇ ਹਾਲਤ ਤਾਂ ਬਹੁਤ ਖਰਾਬ ਸੀ, ਪਰ ਪਰਮਾਤਮਾ ਨੇ ਬਹੁਤ ਕਿਰਪਾ ਕਰਤੀ, ਸੁਣ ਲਈ, ਵਧੀਆ ਸੈੱਟ ਹੋ ਗਏ। ਅਤੇ ਕੱਲ੍ਹ ਬੁਖਾਰ ਜਿਹਾ ਹੋ ਗਿਆ ਸੀਗਾ, ਉਹ ਵੀ ਨਾ ਬਾਂਹ 'ਤੇ ਇੰਜੈਕਸ਼ਨ ਲਾਇਆ ਸੀ, ਉਹ ਕਿਤੇ ਕੁੜੀਆਂ ਤੋਂ ਮਾੜਾ ਮੋਟਾ ਆਊਟ ਹੋ ਗਿਆ ਹੋਣਾ, ਅਤੇ ਉਹ ਫਿਰ ਉਹਨਾਂ ਨੇ ਦਵਾਈ ਵੀ ਦਿੱਤੀ ਸੀ ਮਲਣ ਵਾਲੀ, ਕੱਲ੍ਹ ਮਲੀ ਗਏ ਦੋ ਤਿੰਨ ਵਾਰੀ। ਅਤੇ ਬਾਕੀ ਉਹ ਦੂਜਾ ਬੁਖਾਰ ਦੀ ਗੋਲੀ ਦੇ ਦਿੱਤੀ ਸੀ ਮੈਂ ਪੁੱਛ ਕੇ ਫੋਨ ਕਰਕੇ, ਬਹੁਤ ਨਾ ਠੀਕ ਹੋ ਗਏ ਵਧੀਆ ਹੁਣ। ਅੱਜ ਦੇਖੋ ਜੀ, ਅੱਜ ਨਾ ਹੋਏ, ਮੈਂ ਸਾਰਿਆਂ ਨੂੰ ਆਉਣ ਜਾਣ ਬੰਦ ਕੀਤਾ ਹੋਇਆ, ਕਿਉਂਕਿ ਉੱਥੇ ਨਾ ਇਨਫੈਕਸ਼ਨ ਬਹੁਤ ਜ਼ਿਆਦਾ ਹੋ ਗਈ ਸੀ, ਬਾਹਲੇ ਆ ਗਏ ਸੀ ਇਹਨਾਂ ਦੇ ਦਫ਼ਤਰ 'ਤੇ, ਕੋਈ ਨਾ ਕੋਈ ਆਈ ਜਾਂਦਾ ਸੀ।
ਤੇ ਕੋਈ ਨਾ ਕੋਈ ਉਹ ਆ। ਤੇ ਕੱਲ੍ਹ ਮੈਂ ਉਹਨਾਂ ਨੂੰ ਫੋਨ ਕੀਤਾ ਸੀਗਾ ICU ਵਾਲਿਆਂ ਨੂੰ, ਐਮਰਜੈਂਸੀ ਵਾਲਿਆਂ ਨੂੰ। ਉਹ ਕਹਿੰਦੇ ਸੀ ਵੀ ਤੁਸੀਂ ਕਿਸੇ ਨੂੰ ਨਾ ਵਾੜਿਓ ਨਾ ਬਾਹਰੋਂ ਆਏ ਨੂੰ, ਕਿਉਂਕਿ ਇਨਫੈਕਸ਼ਨ ਹੁੰਦੀ ਉੱਥੇ ਬਹੁਤ ਜ਼ਿਆਦਾ ਹੋ ਗਈ ਸੀਗੀ। 4 ਦਿਨ ਬੁਖਾਰ ਹੀ ਨਹੀਂ ਉਤਰਦਾ ਸੀਗਾ। ਦਵਾਈ ਦਿੰਦੇ ਸੀ, ਉਤਰ ਜਾਂ ਫਿਰ ਹੋ ਜਾਂਦਾ ਸੀ। ਫਿਰ ਸਾਰੇ ਬੰਦ ਕਰਤੇ ਸੀ। ਅਤੇ ਫਿਰ ਮੈਂ ਮਾਸਕ ਲਾ ਕੇ, ਸੈਨੀਟਾਈਜ਼ਰ ਲਾ ਕੇ ਦਿਨੇ ਮੈਂ ਜਾਂਦੀ ਸੀ ਕੋਲ ਪਤਾ ਲੈਣ 10 ਮਿੰਟ, ਕੋਈ ਚੀਜ਼ ਖਵਾਉਣੀ ਪਿਆਉਣੀ ਅਤੇ ਲਿਕੁਇਡ ਵਗੈਰਾ। ਅਤੇ ਰਾਤ ਨੂੰ ਮੇਰਾ ਭਤੀਜਾ ਸੀ, ਉਹ ਜਾਂਦਾ ਸੀ। ਫਿਰ ਐਂ ਕਰਕੇ ਅਸੀਂ ਸੈੱਟ ਕੀਤੇ ਮਸਾਂ। ਅਤੇ ਚਲੋ ਹੁਣ ਪਰਮਾਤਮਾ ਨੇ, ਦਾਤੇ ਨੇ ਕਿਰਪਾ ਗੁਰੂ ਤੇਗ ਬਹਾਦਰ ਸਾਹਿਬ ਨੇ ਕਰਤੀ ਹੈ ਅਤੇ ਠੀਕ ਹੈ ਹੁਣ। ਕੱਲ੍ਹ ਬੁਖਾਰ ਹੋਇਆ ਸੀਗਾ 12-1 ਵਜੇ, ਉਦੋਂ ਬਾਅਦ ਤਾਂ ਹੋਇਆ ਨਹੀਂ। ਰਾਤ ਵੀ ਠੀਕ ਰਹੇ ਆ। ਅਤੇ ਨਹੀਂ, ਰਾਤ ਸੱਚ ਦਿੱਤੀ ਆ ਗੋਲੀ, ਕਹਿੰਦੇ ਸੀ ਮੈਨੂੰ ਬੁਖਾਰ ਹੋਊਗਾ, ਮੈਂ ਫਿਰ ਗੋਲੀ ਦੇ ਦਿੱਤੀ ਸੀ ਪਹਿਲਾਂ ਹੀ। ਅਤੇ ਬਾਕੀ ਠੀਕ ਆ। ਹੁਣ ਸਬਜ਼ੀ ਧਰੀ ਹੋਈ ਆ, ਫਿੱਕੀ ਹੋਈ ਸਬਜ਼ੀ ਵਿਚਾਰਿਆਂ ਨੂੰ ਦੇਣੀ ਆ। ਚਲੋ ਕੋਈ ਗੱਲ ਨਹੀਂ, ਪਰਮਾਤਮਾ ਨੇ ਬਹੁਤ ਸੁਣੀ ਲਈ ਵੀ ਜਿਹੜੇ ਸੈੱਟ ਹੋ ਗਏ, ਸਟੰਟ ਪਏ ਹੋਏ ਆ। ਅਤੇ ਸਟੰਟ ਆ ਦੋ ਪਾਏ, ਮਤਲਬ ਤਿੰਨ ਨਾੜਾ ਬਲੋਕ ਸੀ ਤਾਂ ਦੋ ਪਾਏ, ਡਾਕਟਰ ਸਾਹਿਬ ਦੱਸ ਰਹੇ ਸੀ। ਹੁਣ ਠੀਕ ਹੈ ਚਲੋ। ਵੈਸੇ ਬਹੁਤ ਔਖਾ ਵੀ ਦਾ ਹਸਪਤਾਲਾਂ ਦੇ ਵਿੱਚ, ਸੱਚੇ ਪਾਤਸ਼ਾਹ ਕਿਸੇ ਨੂੰ ਲਿਜਾਵੇ ਨਾ, ਇੰਨਾ ਔਖਾ ਹੈ ਨਾ, ਬਹੁਤ ਜ਼ਿਆਦਾ। ਅੱਧਾ ਬਿਮਾਰ ਤਾਂ ਬੰਦਾ ਸਾਂਭਣ ਵਾਲਾ ਹੀ ਹੋ ਜਾਂਦਾ। ਅਤੇ ਚਲੋ ਮੇਰੇ ਤਾਂ ਵਿਚਾਰਿਆਂ ਨੇ ਹੈਲਪ ਬਹੁਤ ਕੀਤੀ ਹੈ, ਐਵੇਂ ਕਿ ਮੇਰੇ ਭਤੀਜੇ ਆ ਗਏ ਸੀ ਦੋਨੇ ਵਾਰੀ ਵਾਰੀ, ਅਤੇ ਮੁੰਡਾ ਰਜੇਸ਼, ਇੱਕ ਮੁੰਡਾ ਮਨਜੀਤ ਆ ਆਪਣੇ ਇੱਥੇ ਮੌੜ ਤੋਂ ਹੀ, ਉਹਨਾਂ ਨੇ ਸਾਡੀ ਬਹੁਤ ਹੈਲਪ ਕੀਤੀ। ਚਲੋ ਪਰਮਾਤਮਾ ਹੀ ਆਉਂਦਾ ਬਾਂਹ ਫੜਨ ਵਾਲਾ, ਜਦੋਂ ਮੁਸੀਬਤ ਪੈ ਜੇ ਉਹੀ ਫੜਦਾ ਹੁੰਦਾ ਹੈ ਨਾ, ਉਹ ਪੱਜ ਬਣਾ ਦਿੰਦਾ ਕੋਈ ਨਾ ਕੋਈ। ਅਤੇ ਮੈਂ ਨਾ ਹੁਣ ਇਹਨਾਂ ਨੂੰ ਖਬਰਾਂ ਲਾ ਕੇ ਦਿੱਤੀਆਂ, ਮੈਂ ਕਿਹਾ 10 ਮਿੰਟ ਖਬਰਾਂ ਸੁਣੋ, ਕਿਉਂਕਿ ਜਮਾਂ ਹੀ ਨਹੀਂ ਸੀ ਹਿੱਲਦੇ ਗੇ। ਚਲੋ ਸਬਜ਼ੀ ਗਈ ਬਣ, ਬਣ ਹੀ ਰਹੀ ਆ, ਮੈਂ ਕਿਹਾ ਥੋੜ੍ਹੀ ਜਿਹੀ ਬਣਾ ਲਾਂ ਅਤੇ ਫਿਰ ਇਹਨਾਂ ਨੂੰ ਰੋਟੀ ਦੇਵਾਂ, ਦਵਾਈ ਵੀ ਦੇਣੀ ਆ। ਵੇ ਇੱਕ ਗੱਲ ਹੈ, ਕਹਿੰਦੇ ਆਪਦਾ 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 ਕੌਣ ਹੁੰਦਾ? ਜਿਹੜਾ ਦੁੱਖ ਵੰਡਾਵੇ, ਠੀਕ ਹੈ। ਭਲਾ ਕੋਈ ਰਿਸ਼ਤੇਦਾਰ ਹੋਵੇ, ਭਲਾ ਕੋਈ ਦੂਸਰਾ ਹੋਵੇ, ਉਹੀ ਆਪਦਾ ਜਿਹੜਾ ਆਪਦਾ ਦੁੱਖ ਵੰਡਾਵੇ, ਦੂਜਾ ਕੋਈ ਆਪਦਾ ਉਪਦਾ ਨਹੀਂ। ਬਾਅਦ 'ਚ ਬਥੇਰੇ ਹੰਝੂ ਵਹਾਉਂਦੇ ਆ, ਬਾਅਦ 'ਚ ਬਥੇਰੇ ਕਹਿਣ ਲੱਗ ਜਾਂਦੇ ਆ, ਭਾਈ ਸਾਨੂੰ ਫੋਨ ਨਹੀਂ ਕੀਤਾ, ਸਾਨੂੰ ਫੋਨ ਨਹੀਂ ਕੀਤਾ, ਹੈ ਨਾ। ਪਹਿਲਾਂ ਨਹੀਂ ਦੀਂਹਦਾ ਹੁੰਦਾ ਬੰਦਾ ਵੀ ਬੰਦਾ ਬਜ਼ੁਰਗ ਅਵਸਥਾ 'ਚ ਆ ਰਿਹਾ, ਹੈ ਨਾ, ਇਕੱਲੇ ਰਹਿੰਦੇ, ਉਹਨਾਂ ਨੂੰ ਫੋਨ ਫਾਨ ਕਰਕੇ ਪੁੱਛ ਕੇ ਦੁੱਖ ਸੁੱਖ, ਹੈ ਨਾ। ਬਾਅਦ 'ਚ ਕਰਨਗੇ, ਸਾਨੂੰ ਨਹੀਂ ਕੀਤਾ ਤੁਸੀਂ, ਸਾਨੂੰ ਨਹੀਂ ਦੱਸਿਆ, ਫਿਰ ਕੀ ਫਾਇਦਾ? ਫਿਰ ਕਿਉਂ ਅਗਲੇ ਦਾ ਮੂੰਹ 'ਚ ਥਕਾਉਣਾ ਫੋਨ ਕਰ ਕਰਕੇ? ਦੱਸ ਦੱਸ ਕੇ ਵਕਤ ਤਾਂ ਆਪ ਹੀ ਕੱਟਣੇ ਆ। ਕੱਟ ਲਿਆ ਬਸ, ਪਰਮਾਤਮਾ ਨੇ ਕਟਾ ਤਾ ਸਾਥ ਦੇ ਕੇ। ਚਲੋ ਕੋਈ ਗੱਲ ਨਹੀਂ, ਪਰਮਾਤਮਾ ਸਾਥ ਦੇਵੇ। ਅਤੇ ਬੰਦਿਆਂ ਦੀ ਵੀ ਹੁੰਦੀ ਆ ਲੋੜ, ਐਂ ਤਾਂ ਕਿਹੜੀ ਗੱਲ ਆ।
ਜੀ। ਹਾਂ, ਸਰਦਾਰ ਜੀ ਨੂੰ ਨਾ ਰਾਤ ਥੋੜ੍ਹੀ ਪ੍ਰੋਬਲਮ ਆ ਗਈ ਸੀ, ਅਸੀਂ ਬਠਿੰਡੇ ਗਏ ਸੀ। ਹੁਣੇ ਅਸੀਂ ਬਠਿੰਡੇ ਆਏ ਹਾਂ ਤੇ ਅਸੀਂ 9 ਵਜੇ ਚਲੇ ਗਏ ਸੀ। ਰਾਤ ਇਹਨਾਂ ਨੂੰ ਨਾ ਦਰਦ ਹੋਣ ਲੱਗ ਗਿਆ ਸੀ ਛਾਤੀ 'ਚ ਥੋੜ੍ਹਾ ਜਿਹਾ ਤੇ ਸਾਹ ਜਿਹਾ ਚੜ੍ਹਨ ਲੱਗ ਗਿਆ। ਫਿਰ ਮੈਨੂੰ ਟੈਨਸ਼ਨ ਹੋ ਗਈ ਵੀ ਸਾਨੂੰ। ਫਿਰ ਅਸੀਂ ਸੁਬਾਹ ਮੈਂ ਡਰਾਈਵਰ ਨੂੰ ਫੋਨ ਕੀਤਾ, ਅਸੀਂ ਗੱਡੀ 'ਤੇ ਗਏ, ਲੈ ਗਏ। ਤਾਂ ਸਾਰੀ ECG ਵਗੈਰਾ ਸਾਰਾ ਸੀ ਕੁਛ ਠੀਕ ਆ। BP ਲੋ ਹੁੰਦਾ ਵਾ, BP ਲੋ ਕਰਕੇ ਉਹਨੇ ਡਾਕਟਰ ਸਾਹਿਬ ਨੇ ਇੱਕ ਗੋਲੀ ਲਾਈ ਸੀ, ਉਹ ਬੰਦ ਕਰਤੀ। ਜਿਵੇਂ ਵਿਚਾਰਾ ਇਕੱਲਾ ਘਰੇ ਹੁੰਦਾ ਤੇ ਜੇ ਪਹਿਲਾਂ ਸੀ ਪ੍ਰੋਬਲਮ 12 ਦਿਨ, ਉਹ ਤਾਂ ਕੋਈ ਨਾ ਕੋਈ ਰਿਹਾ ਹੈ। ਮੇਰੇ ਪੇਕਿਆਂ ਦੀ, ਮੇਰਾ ਪਹਿਲਾ ਵੱਡਾ ਭਤੀਜਾ, ਫਿਰ ਛੋਟਾ ਤੇ ਉਹਦੇ ਘਰ ਵਾਲੀ। ਤੇ ਤਾਂ ਹੀ ਤਾਂ ਵੀਡੀਓ ਬਣਾਉਣ ਨੂੰ ਨਹੀਂ ਜੀ ਕੀਤਾ ਗਾ। ਕਈ ਹੁਣ ਹਸਪਤਾਲਾਂ 'ਚ ਬਣਾ ਲੈਂਦੇ, ਹੋਰ ਬਣਾ ਲੈਂਦੇ। ਮੈਂ ਹਸਪਤਾਲ ਦੇ ਬਾਹਰ ਤਾਂ ਥੋੜ੍ਹੀ ਜਿਹੀ ਬਣਾਈ ਹੈ, ਪਰ ਮੇਰਾ ਮਨ ਨਹੀਂ ਕੀਤਾ ਗਾ ਕਿਉਂਕਿ ਪ੍ਰੋਬਲਮ ਬਹੁਤ ਜ਼ਿਆਦਾ ਸੀ। ਤੇ ਮੈਂ ਤਾਂ ਆਪ ਸਮਾਂ ਡਿੱਗ ਪਈ ਸੀ। ਮੇਰੀ ਬਾਂਹ ਦੇਖੋ, ਹੱਡੀ ਗੁੱਟ ਫ੍ਰੈਕਚਰ ਹੋਇਆ ਪਿਆ, ਗੁੱਟ ਤੋਂ ਫ੍ਰੈਕਚਰ, ਸੌਰੀ ਫ੍ਰੈਕਚਰ, ਹਾਂ ਮਾੜਾ ਜਿਹਾ ਆ ਤੇ ਉੱਪਰੋਂ ਮਾਸ ਫਟਿਆ ਹੋਇਆ। ਸਵੇਰੇ ਪਤਾ ਕੀ ਹੋਇਆ, ਜਦੋਂ ਅਸੀਂ ਜਾਣ ਲੱਗੇ ਨਾ ਤੇ ਮੈਂ ਉਰਲੇ ਪਾਸੇ ਬਾਰੀ ਖੋਲ੍ਹੀ ਬੈਠਣ ਨੂੰ, ਇਹਨਾਂ ਨੂੰ ਮੂਹਰੇ ਬਿਠਾਤਾ, ਡਰਾਈਵਰ ਸੀਗਾ, ਤੇ ਜਿੰਮਾ ਭਾਈ ਪਹਿਲਾਂ ਚੜ੍ਹ ਕੇ ਬਹਿ ਗਿਆ। ਮਸਾਂ ਅਸੀਂ ਉਹਨਾਂ ਨੂੰ ਬਾਹਰ ਕੱਢਿਆ, ਟਾਲਿਆ ਮਟੋਲਿਆ ਫੇਰ ਜਾ ਕੇ। ਤੇ ਇਹ ਨਾ ਹੁਣ ਉੱਦਣ ਲੱਗ ਗਈ ਵੀ ਇਹ ਜਾਂਦੇ ਆ ਵੀ ਮੈਨੂੰ ਨਾਲ ਲੈ ਕੇ ਜਾਣਾ, ਤੇ ਮਸਾਂ ਅਸੀਂ ਤਾਰੀ ਇਹ। ਚਲੋ ਜੀ, ਬਚਾਅ ਹੋ ਗਿਆ, ਪਰਮਾਤਮਾ ਨੇ ਕਿਰਪਾ ਬਹੁਤ ਕਰਤੀ। ਬਹੁਤ ਬੁਰੀ ਹਾਲਤ ਸੀ। ਸੱਚੇ ਪਾਤਸ਼ਾਹ ਨੇ, ਅਸੀਂ ਬਾਬਾ ਜੀ ਗੁਰਦੁਆਰਾ ਸਾਹਿਬ ਵਾਲੇ ਨਾ ਕਰਦੇ ਰਹੇ ਅਰਦਾਸ, ਕਹਿੰਦੇ ਮੈਂ ਹਰ ਰੋਜ਼ ਅਰਦਾਸ ਕਰਦਾ ਸੀਗਾ, ਜਿੰਨਾ ਚਿਰ ਐਨ ਜਮਾਂ ਸੈੱਟ ਨਹੀਂ ਹੋਏ, ਵੀ ਸੰਗਤ ਦੇ ਵਿੱਚ ਬਾਬਾ ਜੀ ਅਰਦਾਸ ਕਰਦੇ, ਤਾਂ ਹੀ ਵੱਡੇ ਮੋੜਾਂ ਤੋਂ ਸਾਡੇ ਇੱਥੇ ਬਹੁਤ ਲੋਕਾਂ ਨੂੰ ਪਤਾ ਲੱਗ ਗਿਆ। ਤੇ ਵਿਚਾਰਾ ਜਿੰਮਾ ਤਾਂ ਉਤਰੇ ਰਹਿੰਦਾ ਸੀ ਸਾਨੂੰ। ਲਓ ਜੀ, ਮੈਂ ਬਣਾਉਣੀ ਚਾਹ। ਮੇਰੇ ਹੱਥ ਪੋਚਾ ਲਾਉਣ ਵਾਲੀ ਆ, ਫਿਰ ਮੈਂ ਹਾਰ ਕੇ ਪੋਚੇ ਕੋਈ ਬਾਂਹ ਕਰਕੇ ਫਿਰ ਪੋਚਾ ਲਾਉਣਾ, ਉਹ ਪਹਿਲਾਂ ਵਾਲੀ ਕੁੜੀ ਰੱਖ ਲਈ ਕੁਲਦੀਪ ਜਿਹੜੀ ਸੀ। ਉਹ ਜਿੰਮਾ ਪਿਆ ਬਾਹਰ ਚ, ਜਿੰਮੂ ਓਏ। ਚਲੋ ਜੀ, ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਬਹੁਤ ਕਿਰਪਾ ਕੀਤੀ ਹੈ। ਮੌਸਮ ਬੜਾ ਸੋਹਣਾ ਹੋਇਆ ਪਿਆ, ਹਵਾ ਚੱਲ ਪਈ। ਪਹਿਲਾਂ ਦੁਪਹਿਰੇ ਜਦੋਂ ਅਸੀਂ ਆਏ ਹਾਂ ਉਦੋਂ ਵਜੇ ਤਾਂ ਗਰਮੀ ਬਹੁਤ ਸੀ, ਧੁੱਪ ਬਹੁਤ ਜ਼ਿਆਦਾ ਸੀ। ਮੇਰਾ ਬਗੀਚਾ ਵੀ ਦੇਖੋ।
ਮੈਨੂੰ ਲੱਗਦਾ ਮੇਰਾ ਮੂੰਹ ਲਿੱਸਾ ਹੋ ਗਿਆ ਟੈਨਸ਼ਨ ਨਾਲ। ਮੋਟੂ, ਮੋਟੂ। ਚਾਹ ਸਰਦਾਰ ਜੀ ਨੂੰ ਤਾਂ ਜਮਾਂ ਫਿੱਕੀ ਚਾਹ ਦਿੰਦੀ, ਜਮਾਂ ਫਿੱਕੀ, ਨੇੜੇ ਵੀ ਨਹੀਂ ਕਰਨਾ ਮਿੱਠਾ। ਬਾਅਦ 'ਚ ਮੈਂ ਆਪਦੇ ਵਾਲੀ ਮਾੜੀ 'ਚ ਮਾੜੀ ਸ਼ੱਕਰ ਪਾ ਲੈਂਦੀ ਹਾਂ। ਇਹ ਦੋਨਾਂ ਨੇ ਸੋਚਣਾ ਵੀ ਅਸੀਂ ਕੋਈ ਟੈਨਸ਼ਨ ਨਹੀਂ ਪਾਉਣੀ ਹੈ, ਅਸੀਂ ਕੋਈ ਟੈਨਸ਼ਨ ਨਹੀਂ ਪਾਉਣੀ। ਪਤਾ ਨਹੀਂ ਕੀ ਚੱਕਰ ਹੋ ਜਾਣਾ, ਸਮਝ ਨਹੀਂ ਆਉਂਦੀ। ਘਰ ਦੀ ਹਾਲਤ ਦੇਖੋ ਕੀ ਹੋਈ ਪਈ ਆ। ਹੌਲੀ ਹੌਲੀ ਸੈੱਟ ਕਰਦੀ ਹਾਂ, ਬਾਂਹ ਕਰਕੇ ਹੀ ਹੁਣ ਤਾਂ ਕਰ ਹੀ ਲੈਣਾ ਸੈੱਟ। ਇੱਧਰ ਮਾੜਾ ਠੀਕ ਆ। ਕੁਰਸੀਆਂ ਲਿਆਂਦੀਆਂ ਸੀ ਉਹਦੇ, ਕੋਈ ਆ ਕਰ ਜਾਂਦਾ, ਕੁਰਸੀਆਂ ਜਮਾਂ ਹੀ ਟੁੱਟ ਗਈਆਂ ਸੀਗੀਆਂ, ਲਿਆਂਦੀਆਂ ਜਾਂਦੀਆਂ, ਟਾਈਮ ਹੀ ਨਹੀਂ ਸੀ ਲੱਗਦਾ। ਤੇ ਫਿਰ ਉਹਦੇ ਖੜ੍ਹੇ ਪੈਰ ਮੰਗਾਈਆਂ ਫਟਾਫਟ, ਕੋਈ ਨਾ ਕੋਈ ਆ ਜਾਂਦਾ ਅੰਦਰ। ਦੋ ਅੰਦਰ ਡਾਹ ਤੀਆਂ, ਇੱਕ ਆਹ ਇੱਕ ਲੌਬੀ 'ਚ। ਅੱਜ ਹੁਣ ਅਸੀਂ 3-4 ਦਿਨ ਹੋ ਗਏ ਏਸੀ ਚਲਾਏ ਨੂੰ, ਨਹੀਂ ਜਮਾਂ ਹੀ ਨਹੀਂ ਸੀ ਏਸੀ ਚਲਾਉਂਦੇ। ਤੇ ਅੱਜ ਮੈਂ ਲੈ ਕੇ ਬਾਹਰ, ਉੱਥੇ ਹਟਦੀ ਨਹੀਂ, ਪੰਗੇ ਲੈਂਦੀ, ਗੱਲ ਨਹੀਂ ਕਰਨ ਦੀ। ਆਹ ਦੇਖੋ ਮੇਰੀ ਬਗੀਚੀ। ਪਹਿਲਾਂ ਤਾਂ ਬੰਦ ਸੀ ਨਾ ਹਸਪਤਾਲ ਦੇ ਵਿੱਚ, ਕਿਸੇ ਨੂੰ ਜਾਣ ਨਹੀਂ ਸੀ ਦਿੰਦੇ, ਕਿਉਂਕਿ ਇਹਨਾਂ ਨੂੰ ਇਨਫੈਕਸ਼ਨ ਬਹੁਤ ਜ਼ਿਆਦਾ ਹੋ ਗਈ ਸੀ। stunt paya ਹੋਇਆ, ਇੱਕ ਵੋਲਵ ਹੁੰਦਾ ਆਪਣੇ ਨਾ ਹਾਰਟ ਦੇ ਵਿੱਚ, ਦੋ ਵੋਲਵ ਹੁੰਦੇ ਆ, ਇੱਕ ਵੋਲਵ ਲੀਕ ਕਰਨ ਲੱਗ ਗਿਆ ਸੀ ਤੇ ਉਹਦੇ ਨਾਲ ਬਾਹਲੀ ਪ੍ਰੋਬਲਮ ਆ ਗਈ ਸੀ। ਤੇ ਤਾਂ ਹੀ ਤਾਂ ਇੰਨੇ ਦਿਨ ਹੋ ਗਏ ਵੀਡੀਓ ਨਹੀਂ ਬਣੀ। ਹੁਣ ਠੀਕ ਹੈ ਵੈਸੇ। ਡਾਕਟਰ ਫਿਰ ਆਨ ਮੰਨ ਗਿਆ, ਕਹਿੰਦਾ ਵੀ ਉਹ ਵੋਲਵ ਠੀਕ ਕਿਵੇਂ ਹੋਇਆ, ਲੀਕ ਕਰਨਾ ਹੈ ਤਾਂ ਦਵਾਈਆਂ ਨਾਲ ਹੋਇਆ, ਪਰ ਉਹ ਕਹਿੰਦੇ ਟੈਂਪਰੇਰੀ ਜਿਹਾ ਹੁੰਦਾ ਹੁੰਦਾ, ਇੰਨਾ ਨਹੀਂ ਜ਼ਿਆਦਾ ਵਧੀਆ ਵੀ ਸੈੱਟ ਹੁੰਦਾ ਹੁੰਦਾ ਜਿਵੇਂ ਹੋ ਗਿਆ। ਚਲੋ ਬਾਕੀ ਪਰਮਾਤਮਾ ਜੀ, ਪਰਮਾਤਮਾ ਨੂੰ ਜਿਹੜਾ ਬੰਦਾ ਮੰਨਦਾ, ਉਹਦੀ ਪਰਮਾਤਮਾ ਹੱਥ ਤਾਂ ਬਾਂਹ ਤਾਂ ਫੜਦਾ ਹੀ ਆ ਦੁੱਖ ਵੇਲੇ। ਜਿਵੇਂ ਆ ਬਹਿ ਗਿਆ, ਅੱਜ ਮੌਸਮ ਵਧੀਆ, ਠੰਡਾ ਠੰਡਾ, ਬਹੁਤ ਸੋਹਣਾ ਮੌਸਮ ਹੈ, ਬੱਦਲ ਬੁੱਦਲ ਸਭ ਹੁੰਦੇ। ਫਿਰ ਬਾਹਲੇ ਦਿਨਾਂ ਬਾਅਦ ਮੈਂ ਤਾਂ ਵੀਡੀਓ ਬਣਾਉਣ ਲੱਗੀ ਅੱਜ। ਸਾਡੇ ਤਾਂ ਜਾਮਨਾਂ ਹੀ ਸਾਰੀਆਂ ਹਨੇਰੀ ਨੇ ਪੱਟ ਤੀਆਂ, ਸਾਰੀਆਂ ਡਿੱਗ ਪਈਆਂ। ਕੋਈ ਕੋਈ ਹੁਣ ਜਿਹੜੀ ਮਾੜੀ ਮੋਟੀ ਡਿੱਗੀ ਜਾਂਦੀ, ਮਿੱਠੀਆਂ ਬਾਹਲੀਆਂ, ਕੋਈ ਕੋਈ ਵੀ ਜਿਹੜੀ ਡਿੱਗਦੀ ਆ, ਬਾਕੀ ਸਾਰੀਆਂ ਗਈਆਂ, ਖਤਮ ਹੀ ਆ। ਚਲੋ ਦੇਖਦੇ ਹਾਂ, ਜਿਹੜੇ ਬਾਬਾ ਜੀ ਆਏ ਉਹਨਾਂ ਵਾਸਤੇ ਚਾਹ ਬਣਾਉਂਦੇ ਹਾਂ। ਤਾਂ ਮੈਂ ਪੁੱਛਿਆ ਸੀ, ਕਹਿੰਦੇ ਨਹੀਂ ਪੀਣੀ, ਪਰ ਅਗਲਾ ਤਾਂ ਕਹਿੰਦੇ ਹੁੰਦਾ। ਦੇਖੋ ਇੱਧਰਲੀ ਥਾਂ ਮੈਂ ਹੋਰ ਗਮਲੇ ਲਾ ਦੇਣੇ ਆ ਲਿਆ ਕੇ, ਪਰ ਹੁਣ ਸਾਰੇ ਕਹਿੰਦੇ ਵੀ ਤੁਸੀਂ ਪਿੰਡ ਆਓ ਇੱਥੋਂ। ਹੁਣ ਉੱਥੋਂ ਵਿਚਾਰਿਆਂ ਨੂੰ ਭੱਜਣਾ ਔਖਾ ਬਹੁਤ ਆ, ਫਿਰ ਵੀ ਆ ਗਏ।
ਕਿਉਂਕਿ ਕੰਮਾਂ ਵਾਲੇ ਸਾਰੇ ਹੀ ਆ, ਜੋਬ ਵਾਲੇ, ਕੋਈ ਕੰਮ ਵਾਲਾ, ਕੋਈ ਕਿਵੇਂ, ਪਰ ਫਿਰ ਵੀ ਉਸ ਹਿਸਾਬ ਨਾਲ ਆ ਗਏ ਵਿਚਾਰੇ, ਸਾਡਾ ਦੁੱਖ ਵੰਡਾਇਆ ਹੀ, ਐਡੀ ਨਹੀਂ ਕੋਈ ਗੱਲ। ਚਲ ਆ ਜਾ ਅੰਦਰ, ਆਉਣਾ ਕਿ ਇੱਥੇ ਬਹਿਣਾ ਹੈ? ਭੋਲਿਆ, ਇਹ ਤਾਂ ਆਪ ਉੱਧਰ ਹੀ ਪਈ ਸੀ। ਭੋਲੂ, ਉਹ ਜਿਮੂ ਉੱਧਰ ਗਈ ਸੀ ਵਿਚਾਰੀ ਸਾਨੂੰ ਕਿ ਮੈਂ ਤਾਂ ਸ਼ਾਮ ਨੂੰ ਆ ਜਾਂਦੀ ਸੀਗੀ। ਇਹ ਪਤਾ ਕਿਉਂ ਬੈਠਾ ਇੱਥੇ ਨਾ, ਤਰਬੂਜ ਵਾਲੀ ਪਈ ਉਹ ਫਾੜੀ ਸੀ। ਆ ਜਾ। ਮਨੀ ਕਿੱਥੇ ਆ? ਕਿੱਥੇ ਮਨੀ? ਉਹ ਆ ਗਿਆ ਮਨੀ। ਓਏ ਮਨੀ, ਹਵਾ ਦੇਖੋ ਠੰਡੀ ਠਾਰ। ਆਹਾ, ਮੈਨੂੰ ਲੱਗਦਾ ਬੱਦਲ ਬੱਦਲ, ਮੀਂਹ ਮੂੰਹ ਰਾਤ ਨੂੰ ਫੇਰ ਲੱਗਦੇ ਚਾਂਸ। ਚੱਲ ਉੱਠ ਕੇ ਆ ਜਾ। ਉਹ ਤਰਬੂਜ ਕਰਕੇ ਬੈਠੀ, ਮੈਂ ਅੰਦਰ ਵੜ ਗਈ ਨਾ, ਤਰਬੂਜ ਚੱਕ ਲੈਣਾ। ਆ ਜਾ, ਚੀਜ਼ੀ ਦੇਵਾਂ, ਆ ਜਾ, ਹੋਰ ਦੇਵਾਂ, ਆ ਜਾ ਪੁੱਤ, ਇਹ ਨਹੀਂ ਖਾਣਾ, ਆ ਜਾ, ਭੱਜ ਕੇ ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਚੀਜ਼ੀ ਲੈਣੀ, ਆ ਜਾ। ਆ ਗਿਆ, ਆ ਗਿਆ, ਆ ਗਿਆ। ਇੰਨੀ ਗਰਮੀ ਚ ਕਿੱਧਰੋਂ ਇਹਨੂੰ ਠੰਡ ਲੱਗ ਰਹੀ। ਪਹਿਲਾਂ ਧੁੱਪੇ ਬੈਠੀ ਸੀ, ਹੁਣ ਇੱਥੇ ਬਹਿ ਗਈ ਬਾਹਰ। ਆ ਜਾ ਅੰਦਰ। ਅਸਲ 'ਚ ਤੇਜ਼ਾਬ ਬਣ ਗਿਆ ਇਹਨੂੰ ਅੱਜ ਨਾ, ਪੇਟ ਦੇ ਕੀੜਿਆਂ ਗੋਲੀਆਂ ਦਿੱਤੀਆਂ ਸੀ ਮੈਂ ਐਵਰਮੈਂਟ, ਉਹਨਾਂ ਤੇਜ਼ਾਬ ਬਣ ਗਿਆ। ਆ ਜਾ ਨਾ, ਆ ਜਾ, ਆ ਜਾ ਪੁੱਤ, ਆ ਜਾ, ਆ ਜਾ। ਗਰਮੀ ਨੀ ਲੱਗਦੀ? ਚੱਲ ਇੱਥੇ ਬਹਿ ਜਾ ਇੱਥੇ। ਪਾਣੀ ਪੀਣਾ? ਪਾਣੀ ਪੀ ਲੈ, ਪਾਣੀ ਪੀ ਲੈ। ਦਿੰਨੀ ਮੈਂ ਤੈਨੂੰ ਤੇਜ਼ਾਬ ਦੀ ਦਵਾਈ ਦਿੰਨੀ। ਗੁੱਗੂ ਜਿਹਾ ਸਿਰ ਸੁੱਟ ਕੇ ਬਹਿ ਗਿਆ।
ਜੀ ਮੈਂ ਰੌਲਾ ਪਾਉਂਦਾ ਉੱਠਿਆ। ਜਿੰਮੇ ਦਾ ਨਾ ਜੀ ਨਹੀਂ ਸੀ ਲੱਗਦਾ, ਕਿਉਂਕਿ ਮੈਂ ਸਾਰਾ ਦਿਨ ਹਸਪਤਾਲ 'ਚ ਰਹਿੰਦੀ ਸੀ, ਸ਼ਾਮ ਨੂੰ ਆਉਂਦੀ ਸੀ ਜਮਾਂ। ਇੱਕ ਦਿਨ ਤਾਂ 9 ਵਜੇ ਆਈ ਮੈਂ, ਇੱਕ ਦਿਨ 8 ਵਜੇ, ਐਂ ਜਿਹੇ ਕਰਕੇ ਨਾ, ਤੇ ਫਿਰ ਉੱਧਰ ਹੀ ਰਹਿੰਦੀ ਸੀ। ਤਾਂ ਸੀਗੇ ਜਵਾਕ ਘਰੇ, ਤੇ ਮੇਰੇ ਭਤੀਜੇ ਨਾਲ ਭਤੀਜੇ ਦੇ ਜਵਾਕ ਸੀਗੇ, ਉਹ ਭਤੀਜਾ ਵਿਚਾਰਾ ਰਾਤ ਨੂੰ ਉੱਥੇ ਰਹਿੰਦਾ ਸੀ, ਦਿਨੇ ਵੀ ਸੀ ਉੱਥੇ, ਰਾਤ ਨੂੰ ਵੀ ਉੱਥੇ ਸੀ। ਫਿਰ ਮੈਂ ਦਿਨੇ ਰਹਿ ਕੇ ਆ ਜਾਂਦੀ ਸੀ, ਅਸੀਂ ਦੋਨੇ ਹੁੰਦੇ ਸੀ ਦਿਨੇ। ਤੇ ਜਿੱਦਣ ਆਏ ਆ ਜਿੰਮੇ, ਛੁੱਟੀ ਹੋਈ ਜਿੰਮੇ ਦੇ ਡੈਡੀ ਨੂੰ, ਸਰਦਾਰ ਜੀ ਨੂੰ, ਉੱਦਣ ਇੰਨਾ ਖੁਸ਼ ਹੋਈ ਨਾ ਬਹੁਤ। ਤੇ ਮੈਨੂੰ ਲੱਗਦਾ ਘੱਟੋ ਘੱਟ ਮੈਂ 15 ਦਿਨਾਂ ਬਾਅਦ ਵੀਡੀਓ ਬਣਾਉਣ ਲੱਗੀ ਹਾਂ। ਚਲੋ ਜੀ, ਜੀ ਮੈਂ ਦੇਖੋ ਹੁਣ ਨੀਂਦ ਹੀ ਨੀਂਦ ਆਈ ਜਾਂਦੀ, ਅੱਖਾਂ ਵਿੱਚ ਹੀ ਜਾਂਦੀ ਨੇ ਗੱਗੂ ਜਿਹਾ। ਤੇਜ਼ਾਬ ਬਣਿਆ ਪਿਆ ਸੀ ਅਜੇ ਤੇ ਬਹੁਤ ਜ਼ਿਆਦਾ ਵਿਚਾਰੀ ਦੇ। ਗੋਲੀਆਂ ਦਿੱਤੀਆਂ ਸੀ, ਖੁਰਕਦੀ ਹੈ ਜਵਾਕ, ਮਿੱਠਾ ਮੁੱਠਾ ਦੇ ਨੂੰ ਦੇਈ ਗਏ। ਚਲੋ ਜੀ, ਵੀਡੀਓ ਵਧੀਆ ਲੱਗਿਆ ਸਬਸਕ੍ਰਾਈਬ ਕਰ ਦਿਓ, ਸ਼ੇਅਰ ਕਰ ਦਿਓ, ਲਾਈਕ ਕਰਿਓ ਤੇ ਕਮੈਂਟ ਕਰਿਓ ਜੀ।